ਸਤਿ ਸ਼੍ਰੀ ਅਕਾਲ ਜੀ, welcome to my YouTube channel ਆਮ ਜਿਹੀ। ਅੱਜ ਮੈਂ ਤੁਹਾਨੂੰ ਦੱਸਾਂਗੀ ਸਿਲਵਰ ਦੀ ਜੁਐਲਰੀ ਨੂੰ ਤੁਸੀਂ ਘਰ 'ਚ ਕਿਵੇਂ clean ਕਰ ਸਕਦੇ ਹੋ। ਮੈਂ ਤੁਹਾਨੂੰ ਆਪਣੀਆਂ ਪੰਜੇਬਾਂ ਦੀ ਕਲੀਨਿੰਗ ਕਰਕੇ ਦਿਖਾਉਣੀ ਆ। ਇਸ ਦੇ ਲਈ ਮੈਂ ਲਿਆ ਇੱਕ ਗਲਾਸ ਪਾਣੀ, ਇਸ ਦੇ ਵਿੱਚ ਇੱਕ ਤੋਂ ਡੇਢ ਚਮਚ ਡਿਟਰਜੈਂਟ ਪਾਊਡਰ ਐਡ ਕਰਾਂਗੇ। ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ। ਤੇ ਨਾਲ ਹੀ ਅਸੀਂ ਇਸ ਦੇ ਵਿੱਚ ਇੱਕ ਚਮਚ ਚਾਹ ਪੱਤੀ ਦਾ ਪਾਵਾਂਗੇ। ਇਹ ਦੋਨੋਂ ਚੀਜ਼ਾਂ ਇੱਕਦਮ ਮੈਜੀਕਲ ਵਰਕ ਕਰਦੀਆਂ ਨੇ ਕਲੀਨਿੰਗ ਕਰਨ ਲਈ ਸਿਲਵਰ ਜੁਐਲਰੀ ਦੀ। ਤੁਸੀਂ ਇਹਨੂੰ ਇੱਕ ਉਬਾਲ ਆਉਣ ਤੱਕ ਚਲਾਉਣਾ ਹੈ, ਉਸ ਤੋਂ ਬਾਅਦ ਤੁਸੀਂ ਗੈਸ ਬੰਦ ਕਰ ਦੇਣਾ ਤੇ ਇਹਦੇ ਵਿੱਚ ਜੁਐਲਰੀ ਪਾਉਣੀ ਹੈ। ਜੋ ਵੀ ਚੇਨ ਵਗੈਰਾ ਜਾਂ ਪੰਜੇਬਾਂ ਵਗੈਰਾ ਜੋ ਵੀ ਹੈ ਸਿਲਵਰ ਦਾ ਨਾ, ਉਹ ਤੁਸੀਂ ਇਸ ਦੇ ਵਿੱਚ ਪਾ ਦੇਣਾ ਤੇ ਉਹਨੂੰ ਲਗਾਤਾਰ ਚਮਚ ਦੀ ਮਦਦ ਨਾਲ ਚਲਾਉਂਦੇ ਰਹਿਣਾ ਹੈ। ਬਸ ਇਹ ਧਿਆਨ ਰੱਖਣਾ ਕੋਈ ਸਟੋਨ ਜਾਂ ਕੋਈ ਨਗ ਵਗੈਰਾ ਨਾ ਹੋਵੇ, ਇਸ ਦੇ ਕਰਕੇ ਇਹ ਨਾਲ ਦੀ ਨਾਲ ਚਲਾਉਂਦੇ ਰਹਿਣਾ, ਕਿਉਂਕਿ ਪਿਘਲ ਜਾਂਦੇ ਆ ਨਾ ਨਗ, ਉਹ ਖਰਾਬ ਹੋ ਜਾਂਦੇ ਫਿਰ। ਤੇ ਬਸ ਤੁਸੀਂ ਹਲਕੇ ਹੱਥ ਨਾਲ ਚਲਾਉਂਦੇ ਰਹਿਣਾ। ਤੁਹਾਨੂੰ ਕੋਈ ਐਕਸਟਰਾ ਮਿਹਨਤ ਕਰਨ ਦੀ ਲੋੜ ਨਹੀਂ, ਕਿਸੇ ਬਰੱਸ਼ ਵਗੈਰਾ ਦੀ ਲੋੜ ਨਹੀਂ। ਇਸ ਤੋਂ ਬਾਅਦ ਸਿੰਪਲ ਤੁਸੀਂ ਵਾਸ਼ ਕਰ ਦੇਣਾ ਇਹਨਾਂ ਨੂੰ ਸਿੰਪਲ ਪਾਣੀ ਦੇ ਨਾਲ, ਤੇ ਇਹਦੇ ਵਿੱਚ ਬਹੁਤ ਵਧੀਆ ਨਵੇਂ ਵਰਗੀ ਚਮਕ ਆਊਗੀ। ਪਹਿਲਾਂ ਮੈਂ ਜੁਐਲਰੀ ਸ਼ਾਪ ਤੋਂ ਕਲੀਨਿੰਗ ਕਰਵਾਉਂਦੀ ਸੀ, ਉੱਥੇ ਦੋ ਤੋਂ ਚਾਰ ਦਿਨ ਲੱਗ ਜਾਂਦੇ ਸੀ, ਤੇ ਪਰ ਹੁਣ ਮੈਂ ਘਰ ਵਿੱਚ ਹੀ ਕਲੀਨਿੰਗ ਕਰਦੀ ਹਾਂ, ਬਹੁਤ ਵਧੀਆ ਕਲੀਨਿੰਗ ਹੁੰਦੀ ਹੈ। ਤੁਸੀਂ ਦੇਖੋ ਪੰਜੇਬਾਂ ਬਿਲਕੁਲ ਨਵੇਂ ਵਰਗੀਆਂ ਲੱਗ ਰਹੀਆਂ। ਹੋਪ ਤੁਹਾਨੂੰ ਮੇਰੀ ਵੀਡੀਓ ਪਸੰਦ ਆਏਗੀ। ਪਲੀਜ਼ ਜੇਕਰ ਮੇਰੀ ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ। Subscribe my channel. Thank you.